ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਹਾਰਾਣੀ ਪਰਨੀਤ ਕੌਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੀ ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੀ ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇੰਦਰਪਾਲ ਸਿੰਘ ਤੇਰੀ ਸੋਚ ਤੇ, ਇੰਦਰਪਾਲ ਸਿੰਘ ਤੇਰੀ ਸੋਚ ਤੇ।
ਪਰਨੀਤ ਕੌਰ ਭਾਜਪਾ ਦੇ ਵਿੱਚ ਆਈ ਆ ਕਾਂਗਰਸ ਦੇ ਵਿੱਚੋਂ ਛਾਲ ਮਾਰ ਕੇ। ਅਸੀਂ ਇਹਨਾਂ ਨੂੰ ਕੁਰਸੀਆਂ ਪੈਣੀਆਂ, ਇਹਨਾਂ ਨੂੰ ਲੋਕਾਂ ਦੀਆਂ ਜਾਨਾਂ ਪਿਆਰੀਆਂ ਨਹੀਂ। ਇਸ ਕਰਕੇ ਸਾਡਾ ਰਾਈਟ ਆ, ਜੋ ਸਾਡਾ ਹੱਕ ਬਣਦਾ, ਇਹਨਾਂ ਨੂੰ ਉਹ ਸਾਡੇ ਹੱਕ ਦੇ ਕੇ ਉਸ ਤੋਂ ਬਾਅਦ ਇਹ
ਉਹ ਪ੍ਰਧਾਨ ਪਾਸੇ ਹੋ ਜਾ ਯਾਰ, ਐਡੀ ਕਿਹੜੀ ਤੇਰੀ ਆ।
ਜਿੰਦਾਬਾਦ, ਜਿੰਦਾਬਾਦ।
ਲੋਕ ਘੋਲ ਨਾ ਸੰਭਣਗੇ। ਲੋਕ ਏਕਤਾ ਜਿੰਦਾਬਾਦ। ਲੋਕ ਘੋਲ ਨਾ ਸੰਭਣਗੇ। ਲੋਕ ਘੋਲ ਦੀ ਕਰੋ ਤਿਆਰੀ।
ਇਧਰੋਂ ਘੁਮਾ ਇਧਰੋਂ।
ਮੁਰਦਾਬਾਦ! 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 ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ! ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ! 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 ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਹਾਰਾਣੀ ਪਰਨੀਤ ਕੌਰ ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਹਾਰਾਣੀ ਪਰਨੀਤ ਕੌਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੇਰਾ ਨਾਮ ਭੁਪਿੰਦਰ ਸਿੰਘ, ਜ਼ਿਲ੍ਹਾ ਜਨਰਲ ਸਕੱਤਰ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਕੱਲ੍ਹ ਸਾਡੀ ਜ਼ਿਲ੍ਹਾ ਫਰੀਦਕੋਟ ਦੇ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਈ ਸੀ। ਉਹਦੇ 'ਚ ਜਿਹੜਾ 4 ਨੂੰ ਉੱਥੇ ਘਟਨਾ ਵਾਪਰੀ ਰਾਜਪੁਰੇ, ਸਾਡਾ ਸੁੰਦਰਪਾਲ ਸਿੰਘ ਨਾਂ ਦਾ ਕਿਸਾਨ ਆ ਜਿਹੜਾ ਹਰਿੰਦਰ ਸਿੰਘ ਹਰਪਾਲਪੁਰ ਵੱਲੋਂ ਧੱਕਾ ਮਾਰ ਕੇ ਜਿਹੜਾ ਉਹਨੂੰ ਮਾਰਿਆ ਗਿਆ। ਉਸ ਦੇ ਰੋਹ ਵਿੱਚ ਜਿਹੜਾ ਅੱਜ ਦਾ ਅਸੀਂ ਸਾਰਾ ਪ੍ਰੋਗਰਾਮ ਰੱਖਿਆ, ਇਹ ਤੇ ਰੋਸ ਮਾਰਚ ਕਰਕੇ ਤੇ ਮਹਾਰਾਣੀ ਪਰਨੀਤ ਕੌਰ ਦਾ ਪੁਤਲਾ ਸਾੜ ਕੇ ਪ੍ਰਸ਼ਾਸਨ ਤੋਂ ਤੇ ਪੰਜਾਬ ਸਰਕਾਰ ਨੂੰ ਇਹ ਮੰਗ ਪੱਤਰ ਭੇਜਿਆ, ਡੀਸੀ ਦੇ ਮੰਗ ਪੱਤਰ ਦਿੱਤਾ ਉਹ ਪੰਜਾਬ ਦੇ ਮੁੱਖ ਮੰਤਰੀ ਦੇ ਨਾਮ ਵੀ ਉਹ ਮਹਾਰਾਣੀ ਪਰਨੀਤ ਕੌਰ ਤੇ ਉਹਨਾਂ ਸਾਰੀ ਉਹ ਟੀਮ ਤੇ ਉਹ ਪਰਚਾ ਦਰਜ ਹੋਣਾ ਚਾਹੀਦਾ। ਇਹ ਇਕੱਲਾ ਹਰਪਾਲਪੁਰ ਤੇ ਨਹੀਂ, ਪਰਚਾ ਨਾਲ ਪਰਨੀਤ ਕੌਰ ਤੇ ਵੀ ਹੋਣਾ ਚਾਹੀਦਾ, ਤਾਂ ਜੋ ਜਿਹੜਾ ਉਹਨਾਂ ਨੂੰ ਇਹਨਾਂ ਘਟਨਾਵਾਂ ਦਾ ਪਤਾ ਹੋਣ ਦੇ ਬਾਵਜੂਦ ਵੀ ਅਸੀਂ ਪੰਜਾਬ ਨਾਲ ਕਿਹੋ ਜਿਹੇ ਹਾਲਾਤ ਖੜ੍ਹੇ ਕੀਤੇ ਆ ਬੀਜੇਪੀ ਨੇ 10 ਸਾਲਾਂ ਦੇ ਵਿੱਚ, ਉਹਨਾਂ ਦੀਆਂ ਮੰਗਾਂ ਤੋਂ ਮੁਨਕਰ ਹੋਏ ਆ, ਉਹਨਾਂ ਨੇ ਪੰਜਾਬ ਦੇ ਬਾਰਡਰਾਂ ਤੇ ਕੰਧਾਂ ਕੱਢੀਆਂ, ਉਹ ਬੀਜੇਪੀ ਦੀਆਂ ਦੇਣ ਹੈ। ਜਿਹੜਾ ਉੱਥੇ ਸਾਡਾ ਅਜੇ ਤੱਕ ਲਖਵੀਰਪੁਰ ਦੇ ਕਿਸਾਨਾਂ ਦਾ ਸਾਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ। ਸਾਡੇ ਮੰਗਾਂ ਮੰਨ ਕੇ ਭੱਜੀ ਜਿਹੜੀ ਬੀਜੇਪੀ ਹੈ, ਉਹਨੂੰ ਸੰਯੁਕਤ ਮੋਰਚੇ ਨੇ ਤਾਂ ਫੈਸਲਾ ਲਿਆ ਵੀ ਇਹਨੂੰ ਦੇਸ਼ ਚੋਂ ਬਾਹਰ ਕੀਤਾ ਜਾਵੇ। ਇਹ ਭੁੱਲ ਗਏ, ਇਹ ਜਾ ਕੇ ਅੱਜ ਝੋਲੀ ਚੁੱਕਾਂ ਵਾਂਗੂ ਸਾਡੇ ਪੰਜਾਬ ਦੇ ਹੋਣ ਦੇ ਬਾਵਜੂਦ ਵੀ ਜਾ ਕੇ ਉਸ ਪਾਰਟੀ ਦੀ ਝੋਲੀ 'ਚ ਬੈਠੇ ਆ ਜਿਹੜੀ ਕਦੇ ਪੰਜਾਬ ਦੀ ਨਹੀਂ ਹੋਈ, ਤੇ ਅੱਜ ਉਹਨਾਂ ਦੀ ਖਾਤਰ ਸਾਡੇ ਪਿੰਡਾਂ 'ਚ ਵੋਟਾਂ ਮੰਗਣ ਆਉਂਦੇ ਆ, ਤਾਂ ਇਹਨਾਂ ਦਾ ਵਿਰੋਧ ਹੁੰਦਾ। ਇਹਨਾਂ ਦਾ ਵਿਰੋਧ ਵੱਡੇ ਪੱਧਰ ਤੇ ਹੋਊਗਾ। ਅਸੀਂ ਤਾਂ ਹੀ ਮੰਗ ਰੱਖੀ ਆ ਵੀ ਜਿਹੜੀ ਪਰਨੀਤ ਕੌਰ ਆ, ਇਹਨਾਂ ਨੂੰ ਜਿਹੜਾ ਵੀ ਕੈਂਡੀਡੇਟ ਆ, ਆ ਕੇ ਉਹਨਾਂ ਘਟਨਾਵਾਂ ਨੂੰ ਇਹ ਅੰਜਾਮ ਦਿੰਦੇ ਆ, ਗੁੰਡੇ ਤੰਤਰ ਨੂੰ ਨਾਲ ਲੈ ਕੇ ਪਿੰਡਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾਉਂਦੇ ਆ। ਇਹਨਾਂ ਨੂੰ ਸ਼ਿਕੰਜਾ ਕੱਸਿਆ ਜਾਵੇ, ਇਹਨਾਂ ਤੇ ਪਰਚੇ ਦਰਜ ਹੋਣ। ਜੇਕਰ ਇਹਨਾਂ ਨੂੰ ਪ੍ਰਸ਼ਾਸਨ ਦੇ ਕਹਿਣ ਦੇ ਬਾਵਜੂਦ ਵੀ ਉੱਥੋਂ ਦੇ ਹਾਲਾਤ ਕਿਹੋ ਜਿਹੇ ਆ ਤੇ ਇਹਨਾਂ ਨੂੰ ਸੁਧਰਨਾ ਚਾਹੀਦਾ। ਜੇਕਰ ਆਉਣ ਵਾਲੇ ਦਿਨਾਂ 'ਚ ਨਹੀਂ ਸੁਧਰਦੇ ਜਾਂ ਸਰਕਾਰ ਇਹਨਾਂ ਤੇ ਕੋਈ ਜਾਂ ਚੋਣ ਕਮਿਸ਼ਨ ਇਹਨਾਂ ਤੇ ਕੋਈ ਨਹੀਂ ਸਖਤੀ ਕਰਦਾ, ਤਾਂ ਇਹਦੇ ਖਮਿਆਜੇ ਇਹਨਾਂ ਨੂੰ ਭੁਗਤਣੇ ਪੈਣਗੇ। ਹਜੇ ਇਕੱਲਾ ਸੰਯੁਕਤ ਮੋਰਚੇ ਨਹੀਂ, ਉਹ ਇੱਕ ਰੋਸ ਦਾ ਜਿਹੜਾ ਸੀਗਾ ਸਾਡਾ ਦਿੱਤਾ ਪਿਆ ਸੀਗਾ ਇਹਨੂੰ ਬੀਜੇਪੀ ਨੂੰ ਵੀ ਇਹਨਾਂ ਦਾ ਰੋਸ ਕਰੋ। ਅਸੀਂ ਇਹਨਾਂ ਨੂੰ ਰੋਕਿਆ ਨਹੀਂ ਸੀ ਕਿਸੇ ਨੇ, ਪਰ ਹੁਣ ਜਿਹੜੀਆਂ ਇਹਨਾਂ ਨੇ ਇਹ ਖੇਡਾਂ ਖੇਡਣ ਲੱਗ ਗਏ, ਜੇ ਇਹ ਦਹਿਸ਼ਤ ਦਾ ਮਾਹੌਲ ਪੈਦਾ ਕਰਨਗੇ ਤਾਂ ਅਸੀਂ ਵੀ ਇਹਨਾਂ ਦਾ ਪਿੰਡਾਂ 'ਚ ਵੜਨਾ ਬੰਦ ਕਰਾਂਗੇ ਤੇ ਵੱਡੀ ਪੱਧਰ 'ਤੇ ਕਰਾਂਗੇ ਵੀ ਜੁੱਤੀਆਂ ਨਾਲ ਵੀ ਭਜਾਉਣ 'ਤੇ ਆਏ ਤਾਂ ਉਹ ਵੀ ਭਜਾਵਾਂਗੇ, ਕਿਉਂਕਿ ਇਹਨਾਂ ਨੇ ਜਿਹੜੇ ਹਾਲਾਤ ਆ ਪੰਜਾਬ ਦੇ ਬਹੁਤ ਮਾੜੇ ਬਣਾਤੇ ਆ। ਇਹੋ ਜਿਹੇ ਹਾਲਾਤ ਬਣਾਏ ਆ, ਅੱਜ ਬੱਚਾ ਬੱਚਾ ਪੰਜਾਬ ਦਾ ਵੇਂਹਦਾ ਸੀ ਵੀ ਪੰਜਾਬ ਦੇ ਬਾਰਡਰ ਕਿਉਂ ਸੀਲ ਕੀਤੇ ਆ। ਆਮ ਲੋਕ ਜਿਹੜੇ ਕਿਸੇ ਢਾਂਚੇ ਨਾਲ ਨਹੀਂ ਜੁੜੇ, ਉਹ ਵੀ ਚੀਕਾਂ ਮਾਰਦੇ ਸੀ, ਉਹਨਾਂ ਨੂੰ ਲੰਘਣ ਨੂੰ ਰਾਹ ਨਹੀਂ ਮਿਲਦਾ ਸੀ ਉੱਥੋਂ ਦੀ, ਤੇ ਉਹ ਸਾਰੀ ਬੀਜੇਪੀ ਦੀ ਦੇਣ ਸੀ। ਇਹ ਇਕੱਲੀ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਸੀ। 10 ਸਾਲ ਜਿਹੜਾ ਉਹਨਾਂ ਨੇ ਗੰਦ ਪਾਉਣਾ ਸੀ ਪਾ ਲਿਆ। ਦੇਸ਼ 'ਚ ਇਹਨਾਂ ਨੂੰ ਚੱਲਦਾ ਕਰਨ ਵਾਸਤੇ ਪੂਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਨੂੰ ਕਿਸੇ ਵੀ ਹਾਲਤ 'ਚ ਇਹਨਾਂ ਨੂੰ ਮੂੰਹ ਨਾ ਲਾਇਆ ਜਾਵੇ।
ਹੈ ਨਾ ਕਿਸਾਨਾਂ ਨਾਲ ਇੱਕ ਤਰ੍ਹਾਂ ਦਾ ਟਕਰਾਅ ਸ਼ੁਰੂ ਜਿਹੜਾ ਕੀਤਾ ਹੈ, ਉਹਦੇ ਸਬੰਧ ਦੇ ਵਿੱਚ ਪਰਨੀਤ ਕੌਰ ਦਾ ਇੱਕ ਕਾਫਲਾ ਸੀਗਾ, ਉਹਨੂੰ ਰੋਕਣ ਵਾਸਤੇ, ਉਹਦੇ ਨਾਲ ਗੱਲ ਕਰਨ ਵਾਸਤੇ ਕਿਸਾਨ ਆ ਜਿਹੜੇ ਉਹ ਜਾ ਰਹੇ ਸੀਗੇ ਤੇ ਉਹਦੇ ਸਬੰਧ 'ਚ ਉੱਥੇ ਇੱਕ ਇਹੋ ਜਿਹਾ ਐਕਸੀਡੈਂਟ ਹੋਇਆ ਜਿਹਦਾ ਸਾਡਾ ਇੱਕ ਕਿਸਾਨ ਆ ਜਿਹੜਾ ਸੁਰਿੰਦਰਪਾਲ ਆ, ਉਹਦੀ ਮੌਤ ਹੋ ਗਈ ਹੈ। ਬਹੁਤ ਮਾੜੀ ਗੱਲ ਹੋਈ ਹੈ, ਹੋਣੀ ਨਹੀਂ ਸੀ ਚਾਹੀਦੀ। ਇਸ ਕਰਕੇ ਅਸੀਂ ਐਸਕੇਐਮ ਨੇ ਇੱਕ ਫੈਸਲਾ ਕੀਤਾ ਫਰੀਦਕੋਟ ਦੇ ਵਿੱਚ ਵੀ ਇਹਦੀ ਜਿਹੜੀ ਸ਼ੁਰੂਆਤ ਹੈ ਪੁਤਲਾ ਫੂਕ ਕੇ ਮਹਾਰਾਣੀ ਪਰਨੀਤ ਕੌਰ ਦੀ ਤੇ ਭਾਰਤੀ ਜਨਤਾ ਪਾਰਟੀ ਦੀ ਸ਼ੁਰੂਆਤ ਕੀਤੀ ਜਾਵੇ। ਇਸ ਕਰਕੇ ਅਸੀਂ ਇਹ ਕੰਮ 21 ਤਰੀਕ ਨੂੰ ਮਹਾਪੰਚਾਇਤ ਹੋ ਰਹੀ ਹੈ ਜਗਰਾਵਾਂ ਦੇ ਵਿੱਚ ਐਸਕੇਐਮ ਵੱਲੋਂ। ਉਹਦੇ 'ਚ ਅਸੀਂ ਬਹੁਤ ਵੱਧ ਚੜ੍ਹ ਕੇ ਜਿਹੜਾ ਕਿ ਹਿੱਸਾ ਲੈਣਾ ਹੈ। ਸਾਡੀ ਪੰਜਾਬ ਦੀ ਮੀਟਿੰਗ ਵੀ 8 ਤਰੀਕ ਨੂੰ, ਉਹਦੇ 'ਚ ਵੀ ਫੈਸਲੇ ਹੋਣੇ ਆ, ਅੱਡੋ ਅੱਡੀ ਡਿਊਟੀਆਂ ਲੱਗਣੀਆਂ। ਕਿੰਨਾ ਇਕੱਠ ਅਸੀਂ ਵੱਧ ਤੋਂ ਵੱਧ ਕਰਨਾ, ਫਰੀਦਕੋਟ ਤੋਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਬੰਦੇ ਜਾਣਗੇ ਜਿਹੜੇ ਕਿ ਉਹ ਮਹਾਪੰਚਾਇਤ ਦੇ ਵਿੱਚ ਹਿੱਸਾ ਲੈਣਗੇ ਤੇ ਇਹਨਾਂ ਦਾ ਅਸੀਂ ਇੱਕ ਭਾਜਪਾ ਜਨਤਾ ਪਾਰਟੀ ਦਾ ਅਸੀਂ ਮੁੱਢ ਬੰਨ੍ਹ ਦਿਆਂਗੇ ਵੀ ਪਿੰਡਾਂ ਦੇ ਵਿੱਚ ਵੜਨੋਂ ਵੀ ਇਹਨਾਂ ਨੂੰ ਔਖਾ ਹੋ ਜਾਣਾ ਤੇ ਵੋਟ ਵੀ ਇਹਨਾਂ ਨੂੰ ਕਿਸੇ ਨੇ ਨਹੀਂ ਪਾਉਣੀ, ਕਿਉਂਕਿ ਜਦੋਂ ਇਹਨਾਂ ਨੇ ਕਿਸਾਨਾਂ ਨਾਲ ਇਹੋ ਜਿਹਾ ਵਿਤਕਰਾ ਕੀਤਾ ਹੈ ਵੀ ਆਪਦਾ ਹੱਕ ਦਿੱਲੀ ਤੇ ਸਮਝਣ ਦੀ ਕੋਸ਼ਿਸ਼ ਕੀਤੀ ਹੈ ਵੀ ਸਾਡਾ ਹੱਕ ਹੈ, ਕਿਸਾਨਾਂ ਦਾ ਹੱਕ ਨਹੀਂ, ਤੇ ਪਿੰਡਾਂ ਦੇ ਵਿੱਚ ਵੀ ਫਿਰ ਸਾਡਾ ਹੱਕ, ਅਸੀਂ ਇਹਨਾਂ ਨੂੰ ਵੜਨ ਨਹੀਂ ਦਿੰਦੇ। ਕਿਉਂ ਇਹਨਾਂ ਨੇ ਸਾਡੇ ਨਾਲ ਇਹੋ ਜਿਹਾ ਕੁਝ ਕੀਤਾ? ਕਿਉਂਕਿ ਅਸੀਂ ਦਿੱਲੀ ਜਾ ਰਹੇ ਸੀਗੇ ਤੇ ਇਹਨਾਂ ਨੇ ਹਰਿਆਣੇ 'ਚ ਰੋਕਿਆ। ਇਹਨਾਂ ਨੂੰ ਕੀ ਰਾਈਟ ਬਣਦਾ ਸੀ? ਦਿੱਲੀ ਸਾਰਿਆਂ ਦੀ ਸਾਂਝੀ ਹੈ, ਇਹਨਾਂ ਦੇ ਪਿਓ ਦੀ ਨਹੀਂ ਵੀ ਕਿਸੇ ਦੀ ਇੱਕ ਦੀ ਹੈ ਵੀ ਕੋਈ ਬੰਦਾ ਜਾ ਨਹੀਂ ਸਕਦਾ। ਜੇ ਇਹ ਸਮਝਦੇ ਆ ਇਸ ਚੀਜ਼ ਨੂੰ ਤੇ ਅਸੀਂ ਵੀ ਇਸ ਚੀਜ਼ ਨੂੰ ਸਮਝਦੇ ਹਾਂ, ਪੰਜਾਬ ਸਾਡਾ ਹੈ, ਫਿਰ ਅਸੀਂ ਵੀ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ।